ਤੇਈ ਕਿਲੋ ਸਮਾਨ ਅਸੀਂ ਦੋਨੇ ਜਣੇ ਇੱਕ ਬੈਗ ਭਰ ਕੇ ਦਵਾਈਆਂ ਦਾ, ਬੀਆਂ ਦਾ ਲੈ ਆਏ। ਸਾਨੂੰ ਸਿਰਫ ਇਮੀਗ੍ਰੇਸ਼ਨ ਨੇ ਪੁੱਛਿਆ ਵੀ ਆਏ ਕਿੱਥੋਂ। ਫਿਰ ਉੱਥੇ ਵਾਲੀ ਖੇਤੀ ਇੱਕ ਡਿਵੈਲਪ ਖੇਤੀ ਸੀਗੀ ਵੀ ਉਹਨੇ ਪੈਸੇ ਨਹੀਂ ਸੀਗੀ, ਨਾ ਕੋਈ ਕਰਵਾ ਸਰਕਾਰ ਦੀ ਪਾਲਿਸੀ ਸੀਗੀ, ਨਾ ਕੋਈ ਘਰੋਂ ਸਪੋਰਟ ਸੀਗੀ ਐਡੀ।
ਬਿਲਕੁਲ।
ਫਿਰ ਅਸੀਂ ਪਹਿਲੋਂ ਪਹਿਲ ਦੋਨਾਂ ਨੇ ਲੱਕੜ ਦੇ ਪੋਲੀਹਾਊਸ ਬਣਾ ਲਏ। ਫਿਰ ਸਾਡੇ ਕੋਲ ਬੈਂਕ ਵਾਲੇ ਆ ਗਏ, ਬੈਂਕ ਵਾਲੇ ਸਾਨੂੰ ਸਪੋਰਟ ਕਰਦੇ ਸੀ, ਇੱਕ ਏਕੜ ਲਾ ਲਿਆ। ਬਾਰਾਂ ਲੱਖ ਸੱਤਰ ਹਜ਼ਾਰ ਦੀ ਸਬਸਿਡੀ ਸੀ ਉਹਦੀ ਇੱਕ ਪੋਲੀਹਾਊਸ। ਮੇਰੇ ਫਾਦਰ ਸਾਹਿਬ ਉੱਥੇ ਇੱਕ ਮੰਜੇ ਤੇ ਪਏ ਨੇ, ਮੈਂ ਉਹਨਾਂ ਨੂੰ ਦੱਸਿਆ ਵੀ ਆਹ ਚੈੱਕ ਆ ਗਿਆ। ਉਹ ਉਹਨੂੰ ਵੇਖ ਕੇ ਕਹਿੰਦੇ ਨੇ ਵੀ ਅਸਲੀ ਵੀ ਆ। ਇਸ ਕੰਮ ਦੇ ਵਿੱਚ ਅੱਜ ਚਾਹੇ ਕੋਈ ਹਜ਼ਾਰ ਏਕੜ ਪੋਲੀਹਾਊਸ ਲਾ ਲੇ, ਪਰ ਜੇ ਪੋਲੀਹਾਊਸ ਦੀ ਗੱਲ ਚੱਲੂਗੀ ਤਾਂ ਦਵਿੰਦਰ ਤੇ ਮਿਹਰਬਾਨ ਦਾ ਨਾਂ ਲਾਜ਼ਮੀ ਆਊਗਾ। ਸੈਂਟਰ ਸਰਕਾਰ ਦੀ ਮੈਂ ਗੱਲ ਕਰਾਂ, ਦੋ ਕਰੋੜ ਦੀ ਪਾਲਿਸੀ ਤੇ ਇੱਕ ਕਰੋੜ ਰੁਪਈਆ ਮਤਲਬ ਸਬਸਿਡੀ ਆ ਅੱਜ ਦੀ ਡੇਟ ਵੀ। ਇਸ ਕਰਕੇ ਜਿਹੜੀ ਇਹ ਆਪਣੀ ਇਹ ਇੰਡਸਟਰੀ ਆ ਪੋਲੀਹਾਊਸ ਦੀ, ਇਹ ਇਹਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਹਾਂ।
ਮੈਂ ਇਹ ਗੱਲ ਚਾਹੁੰਦਾ ਵੀ ਯਾਰ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਇੱਕ ਦਿਨ ਦਾ ਵੋਕੇਸ਼ਨਲ ਕੋਰਸ ਵੀ ਕਰਵਾਵਾਂਗੇ।
ਹੂੰ ਤੁਹਾਨੂੰ
ਤੇ ਇਸ ਚੀਜ਼ ਨੂੰ ਸਿੱਖਣ ਲਈ ਅਸੀਂ ਢਾਈ ਢਾਈ ਲੱਖ ਦੀ ਲਿਮਟਾਂ ਬਣਾ ਕੇ ਮੈਂ ਤੇ ਮਿਹਰਬਾਨ ਇਟਲੀ ਸਪੇਨ ਗਏ ਸੀ। ਹੁਣ ਜੇ ਕੋਈ ਬੰਦਾ ਉਦੋਂ ਤਿੰਨ ਘੰਟੇ ਸਾਡੇ ਕੋਲ ਚੱਲ ਕੇ ਆ ਜਾਵੇ, ਉਹ ਇਹਨੂੰ ਵੀ ਐਂ ਲੱਗਦਾ ਵੀ ਮੈਂ ਬਹੁਤ ਦੂਰ ਚੱਲਿਆ। ਰੌਲਾ ਤਾਂ ਤੁਹਾਡੀ ਭੁੱਖ ਦਾ ਹੀ ਆ।
ਹੂੰ
ਜੇ ਅਸੀਂ ਇਹ ਖੇਤੀ ਚ ਆਉਂਦੇ ਆ, ਇਹ ਖੇਤੀ ਕਿਸੇ ਦੇ ਰਾਹੀਂ ਹੋਣੇ ਵਾਲੀ ਖੇਤੀ ਨਹੀਂ, ਇਹ ਤੁਹਾਡੀ ਆਪ ਕਰਨੇ ਵਾਲੀ ਖੇਤੀ ਹੈ।
ਹੂੰ
ਬਾਰਾਂ ਘੰਟੇ ਇਹਨੂੰ ਦਊਗਾ ਸ਼ੁਰੂ 'ਚ ਤਾਂ ਇੱਥੋਂ ਕੁਝ ਕੱਢੂਗਾ, ਜੇ ਇਹਨੂੰ ਇਗਨੋਰ ਕਰੂਗਾ ਤਾਂ ਘਾਟਾ ਖਾਊਗਾ।
ਹੂੰ
ਹੁਣ ਅੱਜ ਦੀ ਡੇਟ 'ਚ ਕੀ ਆ, ਸਾਡੇ ਤੋਂ ਵੀਹ ਰੁਪਏ ਖੀਰਾ ਲੈ ਕੇ ਅੱਸੀ ਰੁਪਏ ਦਿੰਦੇ ਨੇ, ਸਾਡੇ ਤੋਂ ਸੌ ਸਵਾ ਸੌ ਰੁਪਏ ਮਿਰਚ ਲੈ ਕੇ ਢਾਈ ਤਿੰਨ ਸੌ ਰੁਪਏ ਵੇਚਦੇ ਨੇ, ਸਾਡੇ ਸਾਹਮਣੇ ਹੀ ਵੇਚਦੇ ਨੇ। ਜਿਹੜੀ ਚੀਜ਼ ਇੱਥੋਂ ਤਿੰਨ ਸੌ ਕਿਲੋਮੀਟਰ ਤੇ ਵੀਹ ਰੁਪਏ ਕਿਲੋ ਵਾਲਾ ਟਮਾਟਰ ਅੱਸੀ ਰੁਪਏ ਵਿਕਦਾ। ਅਸੀਂ ਯਾਰ ਇਹਨਾਂ ਦੇ ਕੋਲੋਂ ਭੀਖ ਨਾ ਮੰਗੀਏ, ਅਸੀਂ ਸਿਸਟਮ ਮੰਗੀਏ। ਸਾਡੀਆਂ ਸਬਜ਼ੀਆਂ ਨੂੰ ਡਿਪ ਕਰ ਕਰਕੇ ਇਹੋ ਜਿਹੇ ਕੈਮੀਕਲ 'ਚ ਉਹ ਫਰੈਸ਼ਨੈਸ ਤਾਜ਼ੀਆਂ ਦਿਖਾ ਰਹੇ ਨੇ। ਸਾਡਾ ਇਹ ਨਹੀਂ ਪਤਾ ਵੀ ਬੰਦਾ ਅੱਜ ਉਹਦੀ ਕਿਡਨੀ ਫੇਲ ਹੋ ਗਈ, ਅੱਜ ਉਹਨੂੰ ਸੈੱਲ ਘੱਟ ਗਏ।
ਹੂੰ
ਯਾਰ ਇਹ ਆਪਣੇ ਬਜ਼ੁਰਗਾਂ ਦੇ ਤਾਂ ਘਟੇ ਨਹੀਂ ਕਦੇ। ਰਸੋਈ ਲਈ ਸਾਨੂੰ ਕਾਰਪੋਰੇਟ ਦੀ ਲੋੜ ਨਹੀਂ, ਸਾਡੇ ਘਰ ਬਣਾਉਣ ਲਈ ਕਾਰਪੋਰੇਟ ਦੀ ਲੋੜ ਹੈ, ਮਸ਼ੀਨਰੀ ਲਈ ਕਾਰਪੋਰੇਟ ਦੀ ਲੋੜ ਹੈ, ਤੁਹਾਡੇ ਕੈਮਰਿਆਂ ਲਈ ਉਹਨਾਂ ਦੀ ਲੋੜ ਹੈ, ਰਸੋਈ ਲਈ ਨਹੀਂ।
ਬਿਲਕੁਲ।